ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਮਿਹਰ ਬਣਾਈ ਰੱਖਣ ਸਾਰੀ ਦੁਨੀਆ ਦੇ ਉੱਤੇ। ਤੇ ਅੱਜ ਸਵੇਰ ਦਾ ਮੀਂਹ ਪੈ ਰਿਹਾ ਤੇ ਬੱਚਿਆਂ ਦੀ ਫਰਮਾਇਸ਼ ਪਕੌੜੇ, ਤੇ ਇੱਧਰ ਆਪਾਂ ਕਰ ਰਹੇ ਹਾਂ ਪਕੌੜਿਆਂ ਦੀ ਤਿਆਰੀ। ਆਹ ਆਪਾਂ ਆਲੂ ਕੱਟ ਲਏ ਨੇ ਤੇ ਆਹ ਆਪਣੇ ਕੋਲ ਹੈਗੇ ਪਿਆਜ਼, ਆਹ ਹੈਗੀ ਥੋੜ੍ਹੀ ਜਿਹੀ ਪਾਲਕ ਤੇ ਇੱਧਰ ਹੈਗਾ ਪਨੀਰ। ਕੁਛ ਪਕੌੜੇ ਪਨੀਰ ਵਾਲੇ ਬਣਨਗੇ, ਕੁਛ ਮਿਕਸ ਪਾਲਕ ਪਨੀਰ ਤੇ ਪਿਆਜ਼ ਤੇ ਕੁਛ ਇਕੱਲੇ ਆਲੂ ਵਾਲੇ, ਕਿਉਂਕਿ ਬੱਚੇ ਤੁਹਾਨੂੰ ਪਤਾ ਅਲੱਗ-ਅਲੱਗ ਤਰ੍ਹਾਂ ਦੇ, ਤੇ ਕੁਛ ਇਕੱਲੇ ਪਨੀਰ ਵਾਲੇ। ਤੇ ਸੋ ਆਪਾਂ ਇਹਦੇ ਲਈ ਕਰਦੇ ਹਾਂ ਤਿਆਰੀ। ਤੇ ਆਹ ਆਪਾਂ ਪਾ ਦਿੱਤਾ ਹੈ ਅੰਬਚੂਰ ਪਾਊਡਰ। ਹੁਣ ਆਪਾਂ ਪਾਵਾਂਗੇ ਕਸ਼ਮੀਰੀ ਮਿਰਚਾਂ ਦਾ ਪਾਊਡਰ। ਤੇ ਆਹ ਹੈਗਾ ਸਿੰਪਲ ਨਮਕ, ਸੇਂਧਾ ਨਮਕ, ਜਿਹੜਾ ਆਪਾਂ ਆਮ ਸਾਰੀਆਂ ਸਬਜ਼ੀਆਂ ਦੇ ਵਿੱਚ ਵਰਤਦੇ ਹਾਂ, ਸਿੰਪਲ ਨਮਕ। ਤੇ ਆਹ ਹੈਗਾ ਆਪਣੇ ਕੋਲ ਧਨੀਆ ਪਾਊਡਰ, ਜਿਹੜਾ ਘਰ ਦਾ ਬਣਾਇਆ ਹੋਇਆ ਆਪਾਂ ਧਨੀਆ ਪਾਊਡਰ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਕਾਲੀ ਮਿਰਚ ਵਾਲਾ ਨਮਕ, ਕਾਲਾ ਨਮਕ ਤੇ ਕਾਲੀ ਮਿਰਚ ਵਾਲਾ ਨਮਕ ਦੋਨੋਂ ਮਿਕਸ ਕਰਕੇ। ਤੇ ਆਹ ਹੈਗੀ ਥੋੜ੍ਹੀ ਜਿਹੀ ਆਪਣੇ ਕੋਲ ਅਜਵਾਇਣ, ਤੇ ਆਪਾਂ ਇਹ ਤਾਂ ਪਾਉਂਦੇ ਹਾਂ ਕਿ ਚਲੋ ਬੱਚਿਆਂ ਦੇ ਪੇਟ ਪੂਟ, ਬੱਚੇ ਵੱਧ ਘੱਟ ਖਾ ਲੈਂਦੇ ਨੇ, ਬਿਲਕੁਲ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਚਲੋ ਜੀ ਵੇਸਣ ਘੋਲਦੇ ਹਾਂ ਗਰਮ। ਤੇ ਹੁਣ ਆਪਾਂ ਇਹਦੇ 'ਚ ਆਹ ਇੱਕ ਪਕੌੜਾ ਪਾ ਕੇ ਆਪਾਂ ਪਹਿਲਾਂ ਦੇਖ ਲਿਆ। ਹੁਣ ਇੱਦਾਂ ਆਪਾਂ ਇਹਨੂੰ ਚੁੱਕ ਚੁੱਕ ਕੇ ਤੇ ਪਾ ਦੇਣੇ ਨੇ ਪਕੌੜੇ। ਤੇ ਇਹ ਬਹੁਤ ਹੀ ਵਧੀਆ ਪਕੌੜੇ ਬਣ ਜਾਣਗੇ। ਫਿਰ ਆਪਾਂ ਪਾਲਕ ਵਾਲੇ ਤੇ ਪਨੀਰ ਵਾਲੇ ਬਣਾ ਲਾਂਗੇ ਬਾਅਦ 'ਚ। ਇਹ ਆਪਣੇ ਆਲੂਆਂ ਵਾਲੇ ਹੋ ਗਏ ਤਿਆਰ। ਇਹ ਆਪਣੇ ਦੋ ਬੱਚੇ ਖਾਣ ਵਾਲੇ ਆ ਆਲੂਆਂ ਵਾਲੇ। ਤੇ ਬਾਕੀ ਆਪਾਂ ਪਾਲਕ, ਆਲੂ, ਫਿਰ ਆਪਾਂ ਪਨੀਰ ਕੱਟ ਕੇ ਰੱਖਿਆ ਵਾ, ਕੁਛ ਇਹਨਾਂ ਨੂੰ ਪਨੀਰ ਵਾਲੇ ਬਣਾ ਕੇ ਦਾਂਗੇ। ਪਾਣੀ ਮੈਨੂੰ ਲੱਗਦਾ ਕਿਤੇ ਮੈਂ ਗਿੱਲੇ ਥਾਂ ਤੇ ਰੱਖ ਦਿੱਤੀ, ਤੜਕ ਤੜਕ ਕਰਦਾ ਪਿਆ।
ਆਹ ਵੀ ਪਾਉਣੇ ਆ। ਤੇ ਲਓ ਜੀ, ਬੱਚੇ ਇਦਾਂ ਦੇ ਪਸੰਦ ਕਰਦੇ ਆ ਨਾ, ਤੇ ਬੱਚਿਆਂ ਨੂੰ ਆਪਾਂ ਆਹ ਬਣਾ ਕੇ ਤੇ ਆਹ ਬੱਚਿਆਂ ਨੂੰ ਦੇ ਦਿੰਦੇ ਆ। ਤੇ ਹੁਣ ਆਪਾਂ ਆਹ ਵਾਲੇ ਮਿਕਸ ਬਣਾ ਲਈਏ ਹੁਣ। ਤੇ ਨਾਲ ਬੱਚਿਆਂ ਨੂੰ ਬਾਅਦ ਚ ਪਨੀਰ ਵਾਲੇ ਵੀ ਖਾਣੇ। ਤੇ ਚਲੋ, ਆਹ ਬੱਚਿਆਂ ਨੂੰ ਸਰਵ ਕਰ ਦਿੰਦੇ ਆ, ਬੱਚੇ ਭੱਜੇ ਆਉਂਦੇ ਆ ਤੇ ਲੈਣ ਵਾਸਤੇ। ਦੇਖੋ ਆਪਣੇ ਪਕੌੜਿਆਂ ਦੀ ਲੁੱਕ, ਕਿੰਨੇ ਜ਼ਿਆਦਾ ਸੋਹਣੇ ਖਸਤਾ ਕਰਾਰੇ। ਇਹ ਹੈਗੇ ਪਾਲਕ ਪਨੀਰ ਤੇ ਗੰਢਿਆਂ ਵਾਲੇ। ਬਹੁਤ ਵਧੀਆ ਕਰਾਰੇ ਬਣੇ। ਨਾਲੋਂ ਨਾਲ ਹੀ ਪਲੇਟਾਂ ਭਰਾ ਕੇ ਲੈ ਗਏ, ਨਾਲੋਂ ਨਾਲ ਪਲੇਟਾਂ ਭਰਾ ਕੇ ਲੈ ਗਏ ਬੱਚੇ ਮਨ ਕੇ ਸੁੱਚੇ। ਲਓ ਜੀ, ਇਹ ਆਪਣੇ ਹੋ ਗਏ ਪਨੀਰ ਵਾਲੇ ਤਿਆਰ। ਤੇ ਆਪਣਾ ਫਤਿਹ ਸਿੰਘ ਰੁੱਸਿਆ ਪਿਆ ਸੀਗਾ, ਕਹਿੰਦਾ ਮੈਨੂੰ ਤਾਂ ਪਨੀਰ ਵਾਲੇ ਪਹਿਲਾਂ ਬਣਾ ਕੇ ਦਿਓ। ਤੇ ਇਹ ਆਪਾਂ ਉਹਨੂੰ ਦਿੰਨੇ ਆ ਤੇ ਨਾਲ ਆਪਾਂ ਇੱਧਰ ਹੁਣ ਪਾਉਂਦੇ ਆ ਜਿਹੜੇ ਬਾਕੀ ਰਹਿੰਦੇ ਆ। ਬਹੁਤ ਆਪਣਾ ਇਹ ਬੱਚਾ ਗੁਗਲੂ ਮੁਗਲੂ ਜਿਹਾ ਨਾ ਰੁੱਸ ਜਾਂਦਾ ਜਦ ਕਿ ਆਹ ਦੇਖੋ, ਆਹ ਇੰਨੇ ਖਸਤਾ ਬਣੇ ਸੀ, ਸਭ ਲੈ ਗਏ ਪਲੇਟਾਂ ਭਰ ਕੇ। ਹਾਂ, ਮੇਰੇ ਲਈ ਰੱਖ ਗਏ ਆ ਤੇ ਮੈਂ ਕਿਹੜਾ ਇੰਨੇ ਖਾ ਲੈਣੇ ਆ। ਤੇ ਚਲੋ ਜੀ, ਹੁਣ ਆਪਾਂ ਬਣਾ ਲਈਏ ਪਨੀਰ ਵਾਲੇ। ਤੇ ਤੁਸੀਂ ਸਾਰੇ ਜਣੇ ਦੱਸਿਓ ਤੁਹਾਨੂੰ ਸਾਡੀ ਇਹ ਪਕੌੜਿਆਂ ਦੀ ਰੈਸਪੀ ਕਿਹੋ ਜਿਹੀ ਲੱਗੀ। ਆਹ ਦੇਖ ਲਓ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਆਓ ਜੀ, ਖਾਈਏ ਪਕੌੜੇ। ਤੇ ਉੱਧਰ ਆਪਣੀ ਚਾਹ ਵੀ ਬਣ ਗਈ ਸੀ ਤੇ ਆਪਾਂ ਇਹ ਬੱਚੇ ਲੈ ਗਏ ਨਾਲੋਂ ਨਾਲ ਹੀ। ਤੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਪਕੌੜੇ ਕਿਵੇਂ ਦੇ ਲੱਗੇ। ਬਹੁਤ ਹੀ ਸਵਾਦ ਬਣੇ ਨੇ ਪਕੌੜੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਤੁਹਾਡੀ ਬੇਬੇ ਦੀਆਂ ਰੈਸਪੀਆਂ ਕਿਹੋ ਜਿਹੀਆਂ ਲੱਗਦੀਆਂ। ਤੇ ਜ਼ਰੂਰ ਦੱਸਿਆ ਕਰੋ, ਮੈਨੂੰ ਬਹੁਤ ਖੁਸ਼ੀ ਹੁੰਦੀ ਤੁਹਾਡੇ ਕਮੈਂਟ ਪੜ੍ਹ ਕੇ। ਬਹੁਤ ਦਿਲ ਕਰਦਾ ਹੁੰਦਾ ਵੀ ਕਮੈਂਟਸ ਨੂੰ ਦੁਬਾਰਾ ਰੀਡ ਕਰਾਂ, ਪਰ ਬਸ ਟਾਈਮ ਦੀ ਮਜਬੂਰੀ ਬਣ ਜਾਂਦੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।